ਹੋਏ ਹੋ Harf Punjab TV ਦੇ ਨਾਲ ਮੈਂ ਤਰਨਦੀਪ ਸਿੰਘ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੰਡਿਆਲਾ ਗੁਰੂ ਦੇ ਵਿੱਚ ਗੈਂਗਸਟਰਾਂ ਤੇ Punjabpolice ਦੀ ਮੁੱਠਭੇੜ ਹੋਈ ਹੈ। ਜੀ ਹਾਂ, ਵੱਡੀ ਖਬਰ ਹੈ, ਜੰਡਿਆਲਾ ਗੁਰੂ ਦੇ ਵਿੱਚ ਇੱਕ ਨਾਮੀ ਗੈਂਗਸਟਰ ਆ, ਮੋਸਟ ਵਾਂਟਡ ਲਿਸਟ ਦੇ ਵਿੱਚ ਉਸ ਦਾ ਨਾਮ ਹੈ ਔਰ ਦੱਸ ਦਈਏ ਕਿ ਪੁਲਿਸ ਦੇ ਵਿਚਕਾਰ ਮੁੱਠਭੇੜ ਹੋਈ ਹੈ, ਉਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਔਰ ਜਵਾਬੀ ਕਾਰਵਾਈ ਦੇ ਵਿੱਚ Punjabpolice ਦੇ ਜਿਹੜੇ ਮੁਲਾਜ਼ਮਾਂ ਦੇ ਵੱਲੋਂ ਵੀ ਜਵਾਬੀ ਕਾਰਵਾਈ ਦਿੱਤੀ ਗਈ ਹੈ ਔਰ ਫਾਇਰਿੰਗ ਕੀਤੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਇੱਥੇ ਹੀ ਦੱਸ ਦਈਏ ਕਿ ਜਿਹੜਾ ਗੈਂਗਸਟਰ ਆ ਉਸ ਦਾ ਨਾਮ ਅੰਮ੍ਰਿਤਪਾਲ ਸਿੰਘ ਅਮਰੀ ਦੱਸਿਆ ਜਾ ਰਿਹਾ ਹੈ। ਉਸਨੇ ਕਈ ਕਤਲ ਜਿਹੜੇ ਕੀਤੇ ਹੋਏ ਨੇ ਔਰ ਉਸਨੇ ਜਿਹੜੇ ਕਤਲਾਂ ਦੇ ਵਿੱਚ ਉਸਦੇ ਉੱਤੇ ਮਾਮਲੇ ਵੀ ਦਰਜ ਨੇ। ਫਿਲਹਾਲ ਪੁਲਿਸ ਨੇ ਉਸ ਨੂੰ ਫੜ ਵੀ ਲਿਆ ਸੀ ਪਰ ਉਹ ਫਰਾਰ ਹੋ ਗਿਆ ਸੀ। ਹੁਣ ਫੇਰ ਜਦੋਂ ਪੁਲਿਸ ਨੂੰ ਸੂਹ ਮਿਲਦੀ ਹੈ ਤਾਂ ਤੜਕਸਾਰ ਨਹਿਰ ਕਿਨਾਰੇ ਜੰਡਿਆਲਾ ਗੁਰੂ ਦੇ ਨਜ਼ਦੀਕ ਤਾਂ ਉਸ ਦਾ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਐਨਕਾਊਂਟਰ ਕੀਤਾ ਗਿਆ ਤੇ ਐਨਕਾਊਂਟਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਮਰੀ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, Punjabpolice ਨੇ ਵੱਡੀ ਕਾਰਵਾਈ ਕੀਤੀ ਹੈ, ਅੰਮ੍ਰਿਤਪਾਲ ਸਿੰਘ ਅਮਰੀ ਨਾਂ ਦੇ ਗੈਂਗਸਟਰ ਦਾ ਐਨਕਾਊਂਟਰ ਕੀਤਾ ਹੈ। ਕਾਫੀ ਜਿਹੜਾ ਹਥਿਆਰ ਵੀ ਬਰਾਮਦ ਕੀਤੇ ਗਏ ਨੇ, ਹਥਿਆਰਾਂ ਦੀ ਤਸਕਰੀ ਦੇ ਵੀ ਇਲਜ਼ਾਮ ਲੱਗੇ ਨੇ ਕਿ ਉਹ ਇੱਥੇ ਜਿਹੜਾ ਨਹਿਰ ਕਿਨਾਰੇ ਜਿਹੜੇ ਹਥਿਆਰਾਂ ਦੀ ਸਪਲਾਈ ਕਰਨ ਆਇਆ ਸੀ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਉੱਤੇ ਉਹ ਫਾਇਰਿੰਗ ਕਰ ਦਿੰਦਾ ਹੈ ਤਾਂ ਜਵਾਬੀ ਕਾਰਵਾਈ ਵਿੱਚ ਕਾਫੀ ਭਾਰੀ ਫੋਰਸ ਆ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੇ ਹਥਿਆਰ ਸੀਗੇ ਉਹਨਾਂ ਨੂੰ ਲੈ ਕੇ ਜਿਹੜਾ ਅਮਰੀ ਹੈ ਉਹ ਫਾਇਰ ਕਰ ਦਿੰਦਾ ਤੇ ਫਾਇਰ ਕਰਨ ਤੋਂ ਬਾਅਦ ਜਵਾਬੀ ਕਾਰਵਾਈ ਵਿੱਚ ਪੁਲਿਸ ਉਸ ਦੇ ਟਾਰਗੇਟ ਬਣਾਉਂਦੇ ਨੇ ਤੇ ਇਸ ਦੇ ਵਿੱਚ ਉਸ ਤੇ ਗੋਲੀ ਲੱਗੀ ਹੈ ਤੇ ਗੋਲੀ ਲੱਗਣ ਦੇ ਨਾਲ ਅੰਮ੍ਰਿਤਪਾਲ ਸਿੰਘ ਅਮਰੀ ਦੀ ਮੌਕੇ ਤੇ ਮੌਤ ਹੋ ਗਈ ਹੈ। ਔਰ ਇਸ ਜਿਹੜੀ ਗੋਲੀਬਾਰੀ ਦੇ ਵਿੱਚ ਮੁੱਠਭੇੜ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪੀਟਲ ਜੰਡਿਆਲਾ ਗੁਰੂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਵੱਡੀ ਖਬਰ ਇਹ ਵੀ ਹੈ ਕਿ ਹੁਣ ਜਿਹੜਾ ਐਨਕਾਊਂਟਰ ਕੀਤਾ ਗਿਆ, ਅੱਠਵਾਂ ਐਨਕਾਊਂਟਰ ਹੈ। ਪਹਿਲਾਂ ਖਰੜ, ਮੋਹਾਲੀ, ਪਟਿਆਲੇ ਵਿੱਚ ਵੀ ਐਨਕਾਊਂਟਰ ਕੀਤਾ ਗਿਆ ਸੀ ਦੋ ਗੈਂਗਸਟਰਾਂ ਦਾ ਔਰ ਫਿਰ ਮੋਗੇ ਦੇ ਵਿੱਚ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪੱਟ ਦੇ ਵਿੱਚ ਗੋਲੀ ਮਾਰੀ ਸੀ। ਤੇ ਅੱਜ ਜਿਹੜੀ ਖਬਰ ਹੈ ਤੜਕਸਾਰ, ਜਿਹੜੀ ਤੜਕਸਾਰ ਖਬਰ ਸਾਹਮਣੇ ਆਈ ਹੈ ਕਿ ਜੰਡਿਆਲਾ ਗੁਰੂ ਦੇ ਵਿੱਚ ਪੁਲਿਸ ਤੇ ਗੈਂਗਸਟਰ ਦਾ ਮੁੱਠਭੇੜ ਚੱਲ ਰਿਹਾ ਸੀ। ਫਿਰ ਇਹ ਵੀ ਦੱਸ ਦਈਏ ਕਿ ਹੁਣ ਜਿਹੜੀ ਤਾਜ਼ਾ ਖਬਰ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ, ਉਸ ਤੇ ਗੋਲੀ ਵੱਜੀ ਹੈ ਤੇ ਪੁਲਿਸ ਦੇ ਨੂੰ ਜਿਹੜੇ Punjab ਦੇ ਮੁੱਖ ਮੰਤਰੀ bhagwantmaan ਦੇ ਵੱਲੋਂ ਆਦੇਸ਼ ਆਏ ਹੋਏ ਨੇ, ਨਿਰਦੇਸ਼ ਆਏ ਹੋਏ ਨੇ ਕਿ ਜਿਹੜੇ ਵੀ ਲੁਟੇਰੇ ਨੇ ਜਾਂ ਜਿਹੜੇ ਸਨੈਚਿੰਗ ਕਰਦੇ ਨੇ, ਗੈਂਗਸਟਰ ਨੇ, ਧਮਕੀਆਂ ਦਿੰਦੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਇਹ ਵੀ ਵੱਡਾ ਬਿਆਨ ਆਇਆ ਸੀ ਕਿ ਅਗਲੇ ਅਸੀਂ ਜਿਹੜੇ ਗੈਂਗਸਟਰ ਨੇ ਜਾਂ ਚੋਰੀਆਂ ਕਰਦੇ ਨੇ ਉਹ ਅਗਲੇ ਬੰਨੇ ਜਾਣਗੇ, ਮੋੜ ਤੇ ਜਾਣਗੇ ਜਾਂ ਨਹੀਂ। ਸੀਐਮ ਨੇ ਇਹ ਵੀ ਕਿਹਾ ਸੀ ਕਿ ਉਹ ਰੱਬ ਜਾਣਦਾ। ਸੋ ਵੱਡੇ ਹੁਕਮ ਦੇ ਦਿੱਤੇ ਗਏ ਨੇ ਡੀਜੀਪੀ ਗੌਰਵ ਜਾਦਵ ਨੂੰ, Punjabpolice ਨੂੰ, ਜਿਹੜੇ ਗੈਂਗਸਟਰ ਨੇ ਫਿਰੌਤੀਆਂ ਮੰਗਦੇ ਨੇ, ਲੋਕਾਂ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ, ਉਹਨਾਂ ਤੇ ਕਾਰਵਾਈ ਹੋ ਰਹੀ ਹੈ। ਸੋ ਜੰਡਿਆਲਾ ਗੁਰੂ ਦੀ ਜਿਹੜੀ ਖਬਰ ਆਈ ਹੈ, ਦੱਸ ਦਈਏ ਜੀ ਗੈਂਗਸਟਰ ਅੰਮ੍ਰਿਤਪਾਲ ਸਿੰਘ ਅਮਰੀ, ਜਿਹਦੇ ਉੱਤੇ ਕਈ ਕਤਲ ਦੇ ਕੇਸ ਦਰਜ ਸੀਗੇ ਔਰ ਫਿਰੌਤੀ ਦੇ ਕੇਸ ਦਰਜ ਸੀ ਤੇ ਅੱਜ ਤੜਕਸਾਰ ਉਸ ਦੀ ਸੂਹ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਦੋਹਾਂ ਤਰਫੋਂ ਗੋਲੀਬਾਰੀ ਹੁੰਦੀ ਹੈ। ਪਹਿਲਾਂ ਅੰਮ੍ਰਿਤਪਾਲ ਅਮਰੀ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ Punjabpolice ਉਸ ਤੇ ਹਮਲਾ ਬੋਲ ਦਿੰਦੀ ਹੈ ਤੇ ਉੱਥੇ ਹੀ ਉਸ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ। ਵੱਡੀ ਖਬਰ ਜੰਡਿਆਲਾ ਗੁਰੂ ਤੋਂ ਸਾਹਮਣੇ ਆ ਰਹੀ ਹੈ। ਬਣੇ ਹੋਏ ਹੋ Harf Punjab TV ਦੇ ਨਾਲ, ਮੈਂ ਤਰਨਦੀਪ ਸਿੰਘ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੰਡਿਆਲਾ ਗੁਰੂ ਦੇ ਵਿੱਚ ਗੈਂਗਸਟਰਾਂ ਤੇ Punjabpolice ਦੀ ਮੁੱਠਭੇੜ ਹੋਈ ਹੈ। ਜੀ ਹਾਂ, ਵੱਡੀ ਖਬਰ ਹੈ, ਜੰਡਿਆਲਾ ਗੁਰੂ ਦੇ ਵਿੱਚ ਇੱਕ ਨਾਮੀ ਗੈਂਗਸਟਰ ਆ, ਮੋਸਟ ਵਾਂਟਡ ਲਿਸਟ ਦੇ ਵਿੱਚ ਉਸ ਦਾ ਨਾਮ ਹੈ ਔਰ ਦੱਸ ਦਈਏ ਕਿ ਪੁਲਿਸ ਦੇ ਵਿਚਕਾਰ ਮੁੱਠਭੇੜ ਹੋਈ ਹੈ, ਉਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਔਰ ਜਵਾਬੀ ਕਾਰਵਾਈ ਦੇ ਵਿੱਚ Punjabpolice ਦੇ ਜਿਹੜੇ ਮੁਲਾਜ਼ਮਾਂ ਦੇ ਵੱਲੋਂ ਵੀ ਜਵਾਬੀ ਕਾਰਵਾਈ ਦਿੱਤੀ ਗਈ ਹੈ ਔਰ ਫਾਇਰਿੰਗ ਕੀਤੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਇੱਥੇ ਹੀ ਦੱਸ ਦਈਏ ਕਿ ਜਿਹੜਾ ਗੈਂਗਸਟਰ ਆ ਉਸ ਦਾ ਨਾਮ ਅੰਮ੍ਰਿਤਪਾਲ ਸਿੰਘ ਅਮਰੀ ਦੱਸਿਆ ਜਾ ਰਿਹਾ ਹੈ। ਉਸਨੇ ਕਈ ਕਤਲ ਜਿਹੜੇ ਕੀਤੇ ਹੋਏ ਨੇ ਔਰ ਉਸਨੇ ਜਿਹੜੇ ਕਤਲਾਂ ਦੇ ਵਿੱਚ ਉਸਦੇ ਉੱਤੇ ਮਾਮਲੇ ਵੀ ਦਰਜ ਨੇ। ਫਿਲਹਾਲ ਪੁਲਿਸ ਨੇ ਉਸ ਨੂੰ ਫੜ ਵੀ ਲਿਆ ਸੀ ਪਰ ਉਹ ਫਰਾਰ ਹੋ ਗਿਆ ਸੀ। ਹੁਣ ਫੇਰ ਜਦੋਂ ਪੁਲਿਸ ਨੂੰ ਸੂਹ ਮਿਲਦੀ ਹੈ ਤਾਂ ਤੜਕਸਾਰ ਨਹਿਰ ਕਿਨਾਰੇ ਜੰਡਿਆਲਾ ਗੁਰੂ ਦੇ ਨਜ਼ਦੀਕ ਤਾਂ ਉਸ ਦਾ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਐਨਕਾਊਂਟਰ ਕੀਤਾ ਗਿਆ ਤੇ ਐਨਕਾਊਂਟਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਮਰੀ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, Punjabpolice ਨੇ ਵੱਡੀ ਕਾਰਵਾਈ ਕੀਤੀ ਹੈ, ਅੰਮ੍ਰਿਤਪਾਲ ਸਿੰਘ ਅਮਰੀ ਨਾਂ ਦੇ ਗੈਂਗਸਟਰ ਦਾ ਐਨਕਾਊਂਟਰ ਕੀਤਾ ਹੈ। ਕਾਫੀ ਜਿਹੜਾ ਹਥਿਆਰ ਵੀ ਬਰਾਮਦ ਕੀਤੇ ਗਏ ਨੇ, ਹਥਿਆਰਾਂ ਦੀ ਤਸਕਰੀ ਦੇ ਵੀ ਇਲਜ਼ਾਮ ਲੱਗੇ ਨੇ ਕਿ ਉਹ ਇੱਥੇ ਜਿਹੜਾ ਨਹਿਰ ਕਿਨਾਰੇ ਜਿਹੜੇ ਹਥਿਆਰਾਂ ਦੀ ਸਪਲਾਈ ਕਰਨ ਆਇਆ ਸੀ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਉੱਤੇ ਉਹ ਫਾਇਰਿੰਗ ਕਰ ਦਿੰਦਾ ਹੈ ਤਾਂ ਜਵਾਬੀ ਕਾਰਵਾਈ ਵਿੱਚ ਕਾਫੀ ਭਾਰੀ ਫੋਰਸ ਆ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੇ ਹਥਿਆਰ ਸੀਗੇ ਉਹਨਾਂ ਨੂੰ ਲੈ ਕੇ ਜਿਹੜਾ ਅਮਰੀ ਹੈ ਉਹ ਫਾਇਰ ਕਰ ਦਿੰਦਾ ਤੇ ਫਾਇਰ ਕਰਨ ਤੋਂ ਬਾਅਦ ਜਵਾਬੀ ਕਾਰਵਾਈ ਵਿੱਚ ਪੁਲਿਸ ਉਸ ਦੇ ਟਾਰਗੇਟ ਬਣਾਉਂਦੇ ਨੇ ਤੇ ਇਸ ਦੇ ਵਿੱਚ ਉਸ ਤੇ ਗੋਲੀ ਲੱਗੀ ਹੈ ਤੇ ਗੋਲੀ ਲੱਗਣ ਦੇ ਨਾਲ ਅੰਮ੍ਰਿਤਪਾਲ ਸਿੰਘ ਅਮਰੀ ਦੀ ਮੌਕੇ ਤੇ ਮੌਤ ਹੋ ਗਈ ਹੈ। ਔਰ ਇਸ ਜਿਹੜੀ ਗੋਲੀਬਾਰੀ ਦੇ ਵਿੱਚ ਮੁੱਠਭੇੜ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪੀਟਲ ਜੰਡਿਆਲਾ ਗੁਰੂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਵੱਡੀ ਖਬਰ ਇਹ ਵੀ ਹੈ ਕਿ ਹੁਣ ਜਿਹੜਾ ਐਨਕਾਊਂਟਰ ਕੀਤਾ ਗਿਆ, ਅੱਠਵਾਂ ਐਨਕਾਊਂਟਰ ਹੈ। ਪਹਿਲਾਂ ਖਰੜ, ਮੋਹਾਲੀ, ਪਟਿਆਲੇ ਵਿੱਚ ਵੀ ਐਨਕਾਊਂਟਰ ਕੀਤਾ ਗਿਆ ਸੀ ਦੋ ਗੈਂਗਸਟਰਾਂ ਦਾ ਔਰ ਫਿਰ ਮੋਗੇ ਦੇ ਵਿੱਚ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪੱਟ ਦੇ ਵਿੱਚ ਗੋਲੀ ਮਾਰੀ ਸੀ। ਤੇ ਅੱਜ ਜਿਹੜੀ ਖਬਰ ਹੈ ਤੜਕਸਾਰ, ਜਿਹੜੀ ਤੜਕਸਾਰ ਖਬਰ ਸਾਹਮਣੇ ਆਈ ਹੈ ਕਿ ਜੰਡਿਆਲਾ ਗੁਰੂ ਦੇ ਵਿੱਚ ਪੁਲਿਸ ਤੇ ਗੈਂਗਸਟਰ ਦਾ ਮੁੱਠਭੇੜ ਚੱਲ ਰਿਹਾ ਸੀ। ਫਿਰ ਇਹ ਵੀ ਦੱਸ ਦਈਏ ਕਿ ਹੁਣ ਜਿਹੜੀ ਤਾਜ਼ਾ ਖਬਰ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ, ਉਸ ਤੇ ਗੋਲੀ ਵੱਜੀ ਹੈ ਤੇ ਪੁਲਿਸ ਦੇ ਨੂੰ ਜਿਹੜੇ ਪੰਜਾਬ ਦੇ ਮੁੱਖ ਮੰਤਰੀ bhagwantmaan ਦੇ ਵੱਲੋਂ ਆਦੇਸ਼ ਆਏ ਹੋਏ ਨੇ, ਨਿਰਦੇਸ਼ ਆਏ ਹੋਏ ਨੇ ਕਿ ਜਿਹੜੇ ਵੀ ਲੁਟੇਰੇ ਨੇ ਜਾਂ ਜਿਹੜੇ ਸਨੈਚਿੰਗ ਕਰਦੇ ਨੇ, ਗੈਂਗਸਟਰ ਨੇ, ਧਮਕੀਆਂ ਦਿੰਦੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਇਹ ਵੀ ਵੱਡਾ ਬਿਆਨ ਆਇਆ ਸੀ ਕਿ ਅਗਲੇ ਅਸੀਂ ਜਿਹੜੇ ਗੈਂਗਸਟਰ ਨੇ ਜਾਂ ਚੋਰੀਆਂ ਕਰਦੇ ਨੇ ਉਹ ਅਗਲੇ ਬੰਨੇ ਜਾਣਗੇ, ਮੋੜ ਤੇ ਜਾਣਗੇ ਜਾਂ ਨਹੀਂ। ਸੀਐਮ ਨੇ ਇਹ ਵੀ ਕਿਹਾ ਸੀ ਕਿ ਉਹ ਰੱਬ ਜਾਣਦਾ। ਸੋ ਵੱਡੇ ਹੁਕਮ ਦੇ ਦਿੱਤੇ ਗਏ ਨੇ ਡੀਜੀਪੀ ਗੌਰਵ ਜਾਦਵ ਨੂੰ, Punjabpolice ਨੂੰ, ਜਿਹੜੇ ਗੈਂਗਸਟਰ ਨੇ ਫਿਰੌਤੀਆਂ ਮੰਗਦੇ ਨੇ, ਲੋਕਾਂ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ, ਉਹਨਾਂ ਤੇ ਕਾਰਵਾਈ ਹੋ ਰਹੀ ਹੈ।
ਸੋ ਜੰਡਿਆਲਾ ਗੁਰੂ ਦੀ ਜਿਹੜੀ ਖਬਰ ਆਈ ਹੈ, ਦੱਸਦੀ ਜੀ Gangsteramritpal ਸਿੰਘ ਅਮਰੀ, ਜਿਹਦੇ ਉੱਤੇ ਕਈ ਕਤਲ ਦੇ ਕੇਸ ਦਰਜ ਸੀਗੇ ਔਰ ਫਿਰੌਤੀ ਦੇ ਕੇਸ ਦਰਜ ਸੀ, ਤੇ ਅੱਜ ਤੜਕਸਾਰ ਉਸ ਦੀ ਸੂਹ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਦੋਹਾਂ ਤਰਫੋਂ ਗੋਲੀਬਾਰੀ ਹੁੰਦੀ ਹੈ। ਪਹਿਲਾਂ ਅੰਮ੍ਰਿਤਪਾਲ ਅਮਰੀ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ Punjabpolice ਉਸ ਤੇ ਹਮਲਾ ਬੋਲ ਦਿੰਦੀ ਹੈ ਤੇ ਉੱਥੇ ਹੀ ਉਸ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ। ਵੱਡੀ ਖਬਰ ਜੰਡਿਆਲਾ ਗੁਰੂ ਤੋਂ ਸਾਹਮਣੇ।